ਆ ਹੁਣ ਕਿੱਧਰ ਮੂੰਹ ਚੁੱਕ ਲਿਆ?
ਤੈਨੂੰ ਫਾਰਚੂਨਰ 'ਚ ਬੈਠਾ ਬੰਦਾ ਨਹੀਂ ਦਿਖਦਾ ਤੁਮਕੋ? ये अनपढ़ जनानी है। चलो यार, हम नहीं पेंडुओं के मुंह लगते। ਗੱਡੀ ਕੇ ਸ਼ੀਸ਼ੇ ਉੱਪਰ ਕਰੋ ਔਰ ਚੱਲੋ।
ਉਹ ਚੱਲ ਯਾਰ।
ਪਤਾ ਤੇਰੇ ਕੰਮ, ਦਾਰੂ ਡੱਫਣ ਚੱਲਿਆ ਹੋਣਾ।
ਪੁੱਤ ਜੱਟ ਦਾ ਵੀ ਆਉਣ ਲੱਗਾ ਖੇਤ ਚੋਂ, ਪੁੱਤ ਜੱਟ ਦਾ ਭੁੱਖ ਬੜੀ ਲੱਗੀ ਜ਼ੋਰ ਦੀ, ਨਾਰੀਏ ਨਾਰੀਏ, ਮੋਬਾਈਲ ਵਿੱਚੋਂ ਪੈਸੇ ਮੁੱਕ ਗਏ ਕਿਵੇਂ ਸਾਰੀਏ ਹੈਂ। ਜਾਗ ਪਈ ਓਏ ਕਿਸਮਤ, ਡਿੰਗ ਡਿੰਗ ਡਿੰਗ, ਜਿਹਦਾ ਹੂ ਫੋਨ ਡਿੱਗਿਆ ਚੱਲੀਏ, ਉਹ ਮੈਨੂੰ ਕੋਈ ਵੇਖ ਨਾ ਲਵੇ, ਭੱਜ ਚੱਲੀਏ, ਉਹ ਭੱਜ ਚੱਲੀਏ।
ਆਪਾਂ ਇੱਥੋਂ ਦੀ ਲੰਘੇ ਸਾਂ ਯਾਰ, ਐਡੀ ਛੇਤੀ ਕਿੱਧਰ ਫੋਨ ਜਾ ਵੜਿਆ? ਉਹ ਤੈਨੂੰ ਪੱਕਾ ਪਤਾ ਹੈ, ਤੂੰ ਫੋਨ ਲੈ ਕੇ ਵੀ ਆਇਆ ਸਾਂ, ਕਿਤੇ ਘਰੇ ਤਾਂ ਨਹੀਂ ਰਹਿ ਗਿਆ?
ਉਹ ਮੈਂ ਤਾਂ ਕਹਿੰਦਾ ਪੁਲਿਸ ਕੰਪਲੀਟ ਕਰ ਦਈਏ।
ਉਹ ਤੂੰ ਯਾਰ ਘਬਰਾ ਨਾ, ਮੇਰੇ ਕੋਲੇ ਬੰਦਾ ਹੈਗਾ, ਉਹ ਕਰ ਦੂ ਆਪਣਾ ਹੱਲ।
ਉਹ ਟੈਨਸ਼ਨ ਤਾਂ ਹੁੰਦੀ ਆ, ਐਡੀ ਵੱਡੀ ਚੀਜ਼ ਗੁਆਚੀ ਆਪਣੀ।
ਉਹ ਨਹੀਂ ਯਾਰ, ਤੂੰ ਕਿਉਂ ਟੈਨਸ਼ਨ ਲੈਣਾ ਮੇਰੇ ਹੁੰਦਿਆਂ?
ਨਹੀਂ, ਉਹ ਤਾਂ ਮੈਨੂੰ ਭਰੋਸਾ, ਤੁਸੀਂ ਮੈਨੂੰ ਕਿਤੇ ਨਾ ਕਿਤੇ ਤਾਂ ਲੈ ਕੇ ਜਾਓਗੇ।
ਬਸ ਫਿਰ ਤੇਰਾ ਫੋਨ ਲੱਭ ਦਿਆਂਗੇ।
ਨਹੀਂ ਯਾਰ, ਮੇਰਾ ਤਾਂ ਬਹੁਤ ਦਿਮਾਗ ਖਰਾਬ ਹੋਇਆ ਪਿਆ। ਉਹ ਯਾਰ, ਘਰ ਵਾਲੀ ਨੇ ਮੇਰਾ ਜਲੂਸ ਕੱਢ ਦੇਣਾ।
ਉਹ ਕੁਝ ਨਹੀਂ ਹੁੰਦਾ ਯਾਰ, ਫੋਨ ਵੀ ਤੇਰਾ ਲੱਭਾ ਦਿੰਨੇ ਆ। ਸਾਡੇ ਪਿੰਡ ਇੱਕ ਬੰਦਾ ਹੈਗਾ, ਉਹ ਬੰਦੇ ਨੂੰ ਪਰ ਸ਼ਰਾਬ ਨੇ ਮਾਰ ਲਿਆ, ਬੰਦਾ ਬਹੁਤ ਵਧੀਆ।
ਅੱਛਾ, ਭਾਵੇਂ ਸ਼ਰਾਬੀ ਆ ਭਾਵੇਂ ਸਮੈਕੀ ਆ, ਪਰ ਮੇਰਾ ਕੰਮ ਕਰਾ ਦੇ ਯਾਰ।
ਆਪਾਂ ਚੱਲਦੇ ਆਂ ਉਹਦੇ ਕੋਲੇ, ਉਹ ਵੱਧ ਤੋਂ ਵੱਧ ਦਾਰੂ ਮੰਗੂਗਾ, ਦਾਰੂ ਆਪਾਂ ਉਹਨੂੰ ਪਿਆ ਦਿਆਂਗੇ, ਆਪਣਾ ਕੰਮ ਕਰ ਦੂਗਾ। ਇਹਦੇ ਵਾਸਤੇ ਤਾਂ ਇਹ ਮਾਮੂਲੀ ਜਿਹਾ ਕੰਮ ਹੈ, ਉਹਨੇ ਬਹੁਤ ਵੱਡੇ ਵੱਡੇ ਕੰਮ ਸਵਾਰੇ ਆ।
ਆ ਕਿਹੜਾ ਆ ਗਿਆ ਹੁਣ? ਪਤਾ ਨਹੀਂ ਸਵੇਰੇ ਸਵੇਰੇ ਕਿਹੜਾ ਆ ਗਿਆ ਮੂੰਹ ਚੱਕ ਕੇ। ਰੋਟੀ ਵੀ ਨਹੀਂ ਪਕਾਉਣ ਦਿੰਦੇ ਮਰ ਜਾਣੇ। ਇਹੋ ਜਿਹੇ ਹੋਣੇ ਜਾਂ ਆਪ ਅਮਲੀ ਹੋਈ ਤੇ ਯਾਰ ਵੇਲੀ ਅਮਲੀ। ਕਿਵੇਂ ਕੁੰਡਾ ਖੜਕਾਣਾ ਲਿਆਇਆ। ਹਾਂ ਕੀ ਹੈ?
ਸਤਿ ਸ੍ਰੀ ਅਕਾਲ ਜੀ।
ਗੇਟ ਹੌਲੀ ਨਹੀਂ ਖੜਕਾਈ ਜਾਂਦਾ, ਕਿਵੇਂ ਕੰਨ ਖਾਣੇ ਲਾਏ ਆ? ਪੰਨਣਾ ਸੀ ਗੇਟ।
ਬੰਦੇ ਮਾਰ ਘਰੇ ਆਈ,
ਹਾਂ ਦੱਸ ਕੀ ਕੰਮ ਹੈ?
ਕੰਮ ਆ ਉਹਦੇ ਤੱਕ ਜੀ।
ਅੰਦਰ ਪਿਆ ਮਰਿਆ, ਕਰ ਲੋ ਗੱਲ। ਆ ਗਏ ਆ। ਆ ਪਿਆ, ਕਰ ਲੋ ਗੱਲ। ਹਾਂ, ਮਰ ਜਣਿਆਂ ਨੇ ਸਬਜ਼ੀ ਵੀ ਥੱਲੇ ਲਵਾਤੀ ਹੋਣੀ।
ਆ ਲੋ, ਸ਼ਾਮ ਹੋ ਗਈ, ਪਤੰਦਰ ਅਜੇ ਤੱਕ ਸੁੱਤਾ ਹੀ ਪਿਆ।
ਉਹ ਚਾਚਾ, ਇਹ ਤਾਂ ਆਪ ਸੁੱਤਾ ਪਿਆ।
ਉਹ ਖੜ ਜਾ ਯਾਰ, ਠਾਉਣੇ ਆ ਇੱਕ ਮਿੰਟ। ਉਹ ਬੰਦੇ ਮਾਰਾ,
ਆ ਕੀ ਹੋ ਗਿਆ ਇਹਨੂੰ?
ਬੰਦੇ ਮਾਰਾ, ਉਹ ਬੰਦੇ ਮਾਰਾ, ਉਹ ਬੰਦੇ ਮੇਰਾ, ਇਹਨੂੰ ਕੀ ਹੋ ਗਿਆ ਯਾਰ? ਉਹ ਫੜ ਇਧਰੋਂ ਯਾਰ, ਫੜ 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 ਫੜ, ਉਹ ਸਿੱਧੀਆਂ ਕਰ ਲੈ।
ਹੁਣ ਇਹਨੂੰ ਕੀ ਹੋ ਗਿਆ?
ਆਕੜ ਗਿਆ ਤਾਂ ਯਾਰ। ਨੱਪ ਨੱਪ ਨੱਪ, ਉਹ ਪੈਰਾਂ ਵਾਲੇ ਪਾਸੇ ਨੱਪ ਲੈ ਯਾਰ।
ਕਿੱਧਰੋਂ ਨੱਪਾਂ? ਸ਼ਾਬਾਸ਼। ਉਹ ਹੋ ਜਾ ਪ੍ਰਾਹੁਣਾ ਸਿੱਧਾ।
ਸ਼ਾਬਾਸ਼ ਸ਼ਾਬਾਸ਼। ਏ
ਹਾਂ,
ਉਹ ਬੰਦੇ ਮਾਰਾ,
ਓਏ ਕਿਹੜਾ ਓਏ?
ਉੱਠ ਪਾ ਯਾਰ, ਊਂ ਹੀ ਥਕਾਤਾ ਸਾਨੂੰ।
ਹਾਂ, ਉਹ ਕਿਹੜਾ ਓਏ? ਸਾਲੇ ਉਹ ਚੰਗਾ ਭਲਾ ਸੁਪਨਾ ਲਈ ਜਾਂਦਾ ਸੀ ਗੱਗੂ ਗਿੱਲ ਨਾਲ, ਸਾਰੀ ਨੀਂਦ ਖਰਾਬ ਕਰਤੀ ਚੱਕ ਕੇ। ਤੂੰ ਆਏ? ਉਹ ਚਾਚਾ ਤੂੰ ਆ?
ਉਹ ਹਾਂ ਯਾਰ ਮੈਂ ਹੀ ਐ।
ਉਹ ਤੂੰ ਮੇਰਾ ਸਾਰਾ ਸੁਪਨਾ ਖਰਾਬ ਕਰਤਾ ਯਾਰ। ਮੈਂ ਚੰਗਾ ਭਲਾ ਆ ਗੱਗੂ ਗਿੱਲ ਦਾ ਨਾਂ ਸੁਣਿਆ, ਫਿਲਮੀ ਐਕਟਰ ਦਾ। ਅਸੀਂ ਲੜਾਈ ਕਰੀ ਜਾਂਦੇ ਸੀਗੇ ਤੇ ਅਮਰੀਸ਼ਪੁਰੀ ਤੇ ਅਮਰੀਸ਼ਪੁਰੀ ਦੇ ਗੁੰਡੇ, ਪਤਾ ਨਹੀਂ ਕਿੰਨੇ ਕੁ ਬੰਦੇ ਸੀ, ਕੱਲਿਆਂ ਨੇ ਕੁੱਟੇ ਫੜ ਕੇ। ਆਹ ਯੋਗਰਾਜ ਆ ਨਾ ਯੋਗਰਾਜ, ਇਹ ਵੀ ਆ ਗਿਆ ਉੱਤੋਂ ਫਿਰ। ਸਾਲੋ ਤੁਸੀਂ ਮੇਰਾ ਸਾਰਾ ਸੁਪਨਾ ਹੀ ਖਰਾਬ ਕਰਤਾ ਚੱਕ ਕੇ। ਬੂਹਾ ਕਿੰਨੇ ਖੋਲਿਆ ਸੀ? ਤੂੰ ਖੋਲਿਆ ਸੀ ਨਾ ਬੂਹਾ? ਤੂੰ ਮੇਰੇ ਹੱਥੋਂ ਮਰੇਂਗੀ ਕਿਸੇ ਦਿਨ। ਨਾਲੇ ਚੰਗਾ ਭਲਾ ਪਤਾ ਮੇਰੇ ਹੱਥੋਂ ਕਤਲ ਹੋਣ ਲੱਗੇ ਟਾਈਮ ਨਹੀਂ ਲੱਗਦਾਗਾ। ਇਹ ਰਿਸ਼ਤੇਦਾਰ ਲੱਗਦੇ ਸੀ ਤੇਰੇ?
ਛਿੱਤਰ ਨਾ ਖਾ ਲਈ, ਐਵੇਂ ਬਕਵਾਸ ਕਰੀ ਜਾਂਦਾ, ਭੌਂਕੀ ਜਾਂਦਾ ਏ।
ਨਹੀਂ, ਗੱਲ ਤੇਰੀ ਵੀ ਸਹੀ ਹੈ। ਹਾਂ ਚਾਚਾ, ਉਹ ਬਿਨਾਂ ਪੁੱਛੇ ਕੁੰਡਾ ਤੂੰ ਖੜਕਾਇਆ ਨਹੀਂ, ਤੇਰਾ ਮਤਲਬ ਕੀ ਆ? ਆ ਬੱਠਲ ਸਿਰਾ ਜਿਹਾ ਲੈ ਕੇ ਤੂੰ ਸਿੱਧਾ ਘਰੇ ਆ ਵੜਿਆ ਹੈ।
ਉਹ ਭਰਾਵਾ ਬੂਹਾ ਕੁੰਡਾ ਖੜਕਾ ਕੇ ਆਏ ਆ। ਆ ਤੇਰੇ ਜਿਹੜੇ ਕਰਾਟੇ ਚੱਲੀ ਜਾਂਦੇ ਸੀ ਨਾ, ਆ ਤੇਰੇ ਅਮਰੇਸ਼ਪੁਰੀ ਹਰਿਆਣੇ ਲੇਟ ਕਰਾਇਆ।
ਅੱਛਾ,
ਹਾਂ ਚੱਲ ਖੜਾ ਹੋ, ਕੰਮ ਦਵਾਵਾਂ ਤੈਨੂੰ।
ਕੀ ਕੰਮ ਹੈ?
ਕੋਈ ਦਵਾਉਂਗਾ 1000 ਰੁਪਿਆ ਤੈਨੂੰ।
ਸੱਚੀ? ਓ ਬੱਲੇ ਚਾਚਾ, ਨਜ਼ਾਰਾ ਲਿਆਦਾ ਈ ਓਏ।
ਉਹ ਮੇਰਾ ਸਾਲਾ ਫੇਰ ਸੌਂ ਗਿਆ। ਉਹ ਖੜਾ ਹੋ ਜਾ ਤਾਇਆ, ਅਸੀਂ ਪਹਿਲਾਂ ਹੀ ਟੈਨਸ਼ਨ 'ਚ ਆ ਯਾਰ। ਆ ਸਾਡਾ ਰਿਸ਼ਤੇਦਾਰ ਆ, ਇਹਦਾ ਫੋਨ ਗਵਾਚ ਗਿਆ, ਤੂੰ ਹੀ ਲੱਭ ਕੇ ਦੇਣਾ। ਤੂੰ ਹੀ ਐ ਜਿਹੜਾ ਇਹ ਕੰਮ ਕਰ ਸਕਦਾ।
ਦਿਹਾੜੀ ਮਿਲੂਗੀ?
ਉਹ ਤੈਨੂੰ 1000 ਰੁਪਿਆ ਕਹਿ ਤਾਂ ਦਿੱਤਾ।
ਬਸ ਠੀਕ ਆ ਚਾਚਾ, ਮੈਂ ਤਿਆਰ ਆ, ਨਜ਼ਾਰਾ ਹੀ ਲਿਆ ਦਾਂਗੇ।
ਓਹੋ ਫੇਰ ਡਿੱਗ ਪਿਆ ਯਾਰ। ਉਹ ਬੰਦੇ ਮਾਰਾ, ਖੜਾ ਹੋ, ਗੱਲ ਤਾਂ ਸੁਣ ਮੇਰੀ ਯਾਰ।
ਹਾਂ ਹਾਂ ਹਾਂ, 1000 ਰੁਪਏ ਦੇਵੋਗੇ ਨਾ?
ਤੈਨੂੰ ਕਹਿ ਤਾਂ ਦਿੱਤਾ ਦੇਵਾਂਗੇ 1000 ਰੁਪਿਆ।
ਬੋਤਲ ਵੀ ਲਊਂਗਾ,
ਉਹ ਲੈ ਲਈ ਪਿਓਵਾ, ਬੋਤਲ ਵੀ ਲੈ ਲਈ।
ਮੁੱਕਰੀ ਨਾ ਮੁੜ ਕੇ।
ਉਹ ਨਹੀਂ ਮੁੱਕਰਦੇ ਯਾਰ
ਜਿਹੜੇ ਉੱਤੋਂ ਬਣ ਕੇ ਫਿਰ ਉਹ।
ਤੇਰੇ। ਮੇਰਾ ਸਾਲਾ ਫੇਰ ਸੌਂ ਗਿਆ।
ਆ ਹੁਣ ਕੀ ਕਰਤੂਤਾਂ ਕਰੀ ਜਾਂਦਾ ਏ?
ਆ ਹੁਣ ਕਿੱਧਰ ਮੂੰਹ ਚੁੱਕ ਲਿਆ?
ਉਹ ਤੈਨੂੰ ਦਿਖਦਾ ਨਹੀਂ ਅਨਪੜ੍ਹ ਜਨਾਨੀਏ, ਕੰਮ ਤੇ ਚੱਲਾਂ ਮੈਂ। ਉਹ ਤੈਨੂੰ ਫਾਰਚੂਨਰ 'ਚ ਬੈਠਾ ਬੰਦਾ ਨਹੀਂ ਦਿਖਦਾ ਤੁਮਕੋ? ਇਹ ਅਨਪੜ੍ਹ ਜਨਾਨੀ ਹੈ। ਚਲੋ ਯਾਰ, ਹਮ ਨਹੀਂ ਪੇਂਡੂਓਂ ਕੇ ਮੂੰਹ ਲੱਗਤੇ। ਗੱਡੀ ਕੇ ਸ਼ੀਸ਼ੇ ਉੱਪਰ ਕਰੋ ਔਰ ਚੱਲੋ।
ਉਹ ਚੱਲ ਯਾਰ।
ਪਤਾ ਤੇਰੇ ਕੰਮ, ਦਾਰੂ ਡੱਫਣ ਚੱਲਿਆ ਹੋਣਾ। ਆਹੋ, ਹੋਰ ਆਂਦਾ ਵੀ ਕੀ ਹੈ ਤੈਨੂੰ? ਦਾਰੂ ਪੀਣਾ।
ਹੈਂ, ਉਹ ਮੈਂ ਤਾਂ ਸਾਰੀ ਵਾਰ ਬਟਨਾਂ ਵਾਲੇ ਫੋਨ ਚਲਾਏ ਆ, ਆਹ ਤਾਂ ਰੱਬ ਦਾ ਬੰਦਾ ਦੇ ਗਿਆ ਫੋਨ। ਮੌਜਾਂ ਲੱਗੀਆਂ ਪਈਆਂ ਮੌਜਾਂ।
ਚਾਚਾ ਕਿਵੇਂ ਆ? ਇਹਨੂੰ ਕਿੱਧਰ ਲਈ ਫਿਰਾਂ ਸ਼ਰਾਬੀ ਨੂੰ?
ਉਹ ਤਮੀਜ਼ ਨਾਲ ਗੱਲ ਕਰ ਓਏ ਸਾਲਿਆ, ਤੇਰੇ ਗਾਹਕ ਬਣ ਕੇ ਆਏ ਅਸੀਂ। ਇਹ ਤੇ ਇਹਦੇ ਮੂੰਹ ਨੂੰ ਚੁੱਪ ਕਰ ਗਿਆ, ਨਹੀਂ ਤਾਂ ਮੈਂ ਦੱਸ ਦੇਣਾ ਤੈਨੂੰ ਪਤਾ ਹੁਣੇ। ਉਹ ਜਾ ਜੀ ਤੋਂ ਮਰਜ਼ੀ ਕਰਾ ਲਓ ਯਾਰ,
ਉਹ ਗੱਲ ਸੁਣ ਯਾਰ, ਉਹ ਗੱਲ ਗੁੱਸਾ ਨਹੀਂ ਕਰੀਦਾ ਹੁੰਦਾ। ਉਹ ਭਾਈ ਸਾਹਿਬ, ਤੁਸੀਂ ਵੀ ਦੁਕਾਨਦਾਰ ਆ, ਥੋੜਾ ਜਿਹਾ ਪਿਆਰ ਨਾਲ।
ਪਿਆਰ ਨਾਲ ਗੱਲ ਕਰਿਆ ਕਰ ਮੇਰੇ ਨਾਲ, ਜ਼ਿੰਮੇਵਾਰ ਬੰਦਾ ਪਿੰਡ ਦਾ ਮੈਂ।
ਜਾਣਦਾ ਮੈਂ ਵੱਡੇ ਜ਼ਿੰਮੇਦਾਰ ਨੂੰ। ਹਾਂ ਚਾਚਾ ਦੱਸ ਕਿਵੇਂ ਆਇਆ ਸੀ?
2100 ਰੁਪਈਆ ਹੈਗਾ?
2100 ਕੀ ਕਰਨਾ ਹੈ?
ਹੈਗਾ ਕਿ ਨਹੀਂ ਹੈਗਾ?
ਹੈਗਾ ਹੈਗਾ।
2100 ਦਾ ਰੀਚਾਰਜ ਕਰ।
2100 ਦਾ?
ਉਹ ਤੂੰ ਅੰਬ ਖਾਣੇ ਕਿ ਗਿਟਕਾਂ ਗਿਣਨੀਆਂ ਓਏ? ਤੂੰ ਰੀਚਾਰਜ ਕਰ।
ਉਹ ਕਰ ਦੇਣਾ, ਮੈਨੂੰ ਕੀ ਹੈ, ਮੈਂ ਤਾਂ ਪੈਸੇ ਹੀ ਲੈਣੇ ਆ। 10 ਨੰਬਰ 10।
ਨੰਬਰ ਦੇ ਆਪਦੇ ਫੋਨ ਦਾ।
ਉਹ ਤਾਂ ਬਾਈ ਮੇਰਾ ਫੋਨ ਗਵਾਚ ਗਿਆ।
ਉਹ ਗਵਾਚੇ ਦੇ ਨੰਬਰ ਦੇ ਦੇ ਯਾਰ,
ਠੀਕ ਹੈ ਬਾਈ। 4595 45937।
ਆ ਦੇਖ ਨੰਬਰ ਇਹੀ ਆ।
ਠੀਕ ਹੈ ਜੀ।
ਹੋ ਗਿਆ, ਪੈਸੇ ਦੋ।
ਉਹ ਹੈ ਆ ਕਿਹਦਾ ਮੈਸੇਜ ਆ ਗਿਆ?
ਫੋਨ ਕੱਢ।
ਅੱਛਾ, ਨਾਲੇ ਫੋਨ ਨਾਲੇ 2100 ਦਾ ਰੀਚਾਰਜ, ਵਾਹ ਰੱਬਾ। ਇੱਕ ਹੋਰ ਇੰਟਰਨੈਸ਼ਨਲ ਮਾਫੀਆ ਗਰੁੱਪ ਵਿੱਚ ਤੁਹਾਡਾ ਸਵਾਗਤ ਹੈ। ਤੁਸੀਂ ਇਸ ਗਰੋਹ ਵਿੱਚ ਸ਼ਾਮਲ ਹੋ ਚੁੱਕੇ ਹੋ, ਤੁਹਾਨੂੰ ਟੈਰਰਿਸਟ ਬਣਨ ਦਾ ਮੌਕਾ ਦਿੱਤਾ ਜਾਏਗਾ। ਇਹ ਫੋਨ ਡਿੱਗਿਆ ਨਹੀਂ ਸੀ, ਇਹ ਫੋਨ ਜਾਣਬੁੱਝ ਕੇ ਸਿੱਟਿਆ ਗਿਆ ਸੀ। ਇਹ ਫੋਨ ਨੂੰ ਜਿਸਮ ਤੋਂ ਦੂਰ ਨਾ ਕਰਨਾ। ਇਸ ਵਿੱਚ ਬੰਬ ਫਿੱਟ ਕੀਤਾ ਗਿਆ। ਜੇ ਤੁਸੀਂ ਇਸ ਫੋਨ ਨੂੰ ਆਪਣੇ ਜਿਸਮ ਤੋਂ ਦੂਰ ਕੀਤਾ, ਬਲਾਸਟ ਹੋ ਤੇ ਤੁਸੀਂ ਮਰ ਵੀ ਸਕਦੇ ਹੋ। ਹਾਂ, ਇਹ ਤਾਂ ਕਿਸੇ ਅੱਤਵਾਦੀ ਦਾ ਫੋਨ ਹੈ। ਉਹ ਮੈਂ ਤਾਂ ਇਹਨੂੰ ਸਿੱਟ ਵੀ ਨਹੀਂ ਸਕਦਾ। ਉਹ ਮੇਰੀ ਜਾਨ ਦੇ ਦੁਸ਼ਮਣਾ, ਉਹ ਕਿੱਥੋਂ ਲੱਭ ਗਿਆ ਤੂੰ? ਉਹ ਇੱਕ ਹੋਰ ਆ ਗਿਆ। ਤੁਹਾਨੂੰ ਸਾਡੇ ਸਦੱਸਿਆ ਦਾ ਫੋਨ ਆਊਗਾ ਹੈ। ਅਗਰ ਤੁਸੀਂ 3 ਘੰਟਿਆਂ ਤੇ ਫੋਨ ਨਹੀਂ ਚੁੱਕਦੇ ਤਾਂ ਫੋਨ ਬਲਾਸਟ ਹੋ ਜਾਊਗਾ ਤੇ ਤੁਸੀਂ ਮਰ ਵੀ ਸਕਦੇ ਹੋ। ਹਾਏ ਰੱਬਾ, ਉਹ ਮੈਂ ਕੀ ਕਰਾਂ?
ਮਰ ਮਰ ਵੀ ਜਾਣਾ, ਕਸੂਤੇ ਫਸ ਗਏ। ਨਾ ਮੈਂ ਸਿੱਟ ਸਕਦਾ ਫੋਨ ਨੂੰ, ਨਾ ਮੈਂ ਇਹਨੂੰ ਰੱਖ ਸਕਦਾ। ਕੀ ਕਰਾਂ ਮੈਂ ਹੁਣ ਇਹਦਾ? ਓਹੋ, ਹੁਣ ਮੈਂ ਇਹਦਾ ਕੀ ਕਰਾਂ? ਤੀਜੀ ਵਾਰੀ ਆ ਗਿਆ, ਜੇ ਨਾ ਚੱਕਿਆ ਤਾਂ ਇਹ ਫਟ ਜੂਗਾ। ਇਹ ਤਾਂ ਹੁਣ ਚੱਕਣਾ ਹੀ ਪੈਣਾ ਹੈ।
खुशामदीन खुशामदीन। अरे बिरादर, तुमको जॉब मिला है, तुमको शहादत मिलेगा, खूब पैसे दिए जाएंगे। और सुनो, ये फोन गिरा नहीं था, गिराया गया था, क्योंकि हमको अपने संगठन में ज्यादा से ज्यादा लोग जोड़ना है। और हम तुम्हारे जिस्म पर बम बांधेगा और तुम भीड़ भाड़ के इलाके में जाओ और वहां पर तुम ब्लास्ट करोगे। काफिर काफिर को मारोगे ब्रदर, काफिर को मारोगे तुम।
ਨਾ ਜੀ ਨਾ, ਮੇਰਾ ਤਾਂ ਹਰਨੀਆਂ ਦਾ ਆਪਰੇਸ਼ਨ ਹੋਇਆ, ਉਹ ਮੈਂ ਤਾਂ ਪਹਿਲਾਂ ਹੀ ਮਰੀਜ਼ ਹਾਂ। 9 ਪੱਥਰੀਆਂ ਜੀ ਮੇਰੇ ਢਿੱਡ 'ਚ। ਇਹ ਕੰਮ ਨਹੀਂ ਹੋਣਾ ਜੀ ਮੇਰੇ ਤੋਂ, ਮੈਂ ਤਾਂ ਬਹੁਤ ਬਿਮਾਰ ਹਾਂ।
ओ, हम बात करता है। अरे बिरादर, ये तो बहुत गलत हुआ है। नहीं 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 ओ ब्रदर, तुम ऐसा करो, 5000 रुपया है,
5000 ਤਾਂ ਹੈਗਾ ਜੀ ਮੇਰੇ ਕੋਲੇ।
उसका बत्ती बनाओ।
ਬੱਤੀ?
अरे तुम बंदा मार की जोक वाली वीडियो मत देखा करो यार, हर बात को कॉमेडी समझता है। अरे 5000 रुपया उसका बत्ती बनाकर फोन के ऊपर रखो, तुम्हारे कब्रिस्तान है ना, कब्रिस्तान में रख दो उसको। और हाँ बिरादर, पीछे मुड़ के नहीं देखना यार, फोन ब्लास्ट हो जाएगा, इसके ऊपर काला इल्म किया हुआ है।
ਹਾਂਜੀ ਹਾਂਜੀ, ਮੈਂ 5000 ਰੁਪਇਆ ਰੱਖ ਕੇ ਫੋਨ ਤੇ ਜਮਾਂ ਨਹੀਂ ਮੁੜ ਕੇ ਦੇਖਦਾ ਜੀ। ਠੀਕ ਹੈ ਜੀ, ਠੀਕ ਹੈ, ਮੈਂ ਹੁਣੇ ਜਾਣਾ।
खुदा हाफिज ब्रदर, खुदा हाफिज। ਫੋਨ ਆਪਣਾ ਸ਼ਮਸ਼ਾਨ ਘਾਟ ਚ ਆਉਣ ਲੱਗਾ, ਚਲੋ ਚੱਲੀਏ।
ਤਗੜਾ ਹੀ ਕਲਾਕਾਰ ਹੈ।
ਓਏ ਓਏ ਓਏ, ਮੈਂ ਚੁੱਪ ਪਤਾ ਨਹੀਂ ਕਿਉਂ ਆਏ, ਸਾਲਿਆ ਕਲਾਕਾਰ ਕਰਕੇ ਲਈ ਫਿਰਦੇ ਨਾਲ।
ਜਾ ਜਾ, ਕਲਾਕਾਰ ਹੈ ਤੇ ਆਪਦੇ ਘਰੇ ਆ ਕਲਾਕਾਰ।
ਬਕਵਾਸ ਨਾ ਕਰ, ਮਾਰੂ ਖਿੱਚ ਕੇ ਮੋਟੂ ਜਿਹਾ ਨਾ ਹੋਵੇ ਤਾਂ।
ਉਹ ਬਸ ਬਸ, ਠੰਡਾ ਰਿਹਾ ਕਰ ਬੰਦੇ ਮਾਰਾ, ਆ ਚੱਲੀਏ।
ਓ ਉਹਦੇ ਹੱਥ 'ਚ ਫੋਨ ਹੈ, ਉਹੀ ਬੰਦਾ ਬਸ ਰੱਖੂਗਾ ਇੱਥੇ।
ਮੰਨ ਗਏ ਬੰਦੇ ਮਾਰਾ।
ਉਹ ਰੱਖਤਾ ਉਹਨੇ, ਉਹ ਭੱਜ ਗਿਆ, ਭੱਜ ਗਿਆ, ਭੱਜ ਗਿਆ। ਜਾਓ ਚੱਕ ਲਿਆਓ, ਜਾਓ ਹੁਣ।
ਚੱਲ ਵੀ ਜਵਾਨਾ ਚੱਲ ਗਈ।
ਬੰਦੇ ਮਾਰ ਦੀ ਸਿੱਟੀ ਕੁੰਡੀ ਕਦੇ ਖਾਲੀ ਨਹੀਂ ਮੁੜਦੀ, ਕੁਛ ਨਾ ਕੁਛ ਲੈ ਕੇ ਹੀ ਮੁੜਦੀ ਆ।
ਉਹ ਬੱਲੇ ਬੱਲੇ ਬੱਲੇ, ਮੈਂ ਤਾਂ ਐਵੇਂ ਸਮਝਦਾ ਸੀ ਬੰਦੇ ਨੂੰ।
ਦੇਖ ਲੈ, ਇਹੀ ਐ।
ਹਾਂ ਹਾਂ, ਉਹੀ ਆਈ, ਖੁਸ਼ ਆ ਮੈਂ।
ਖੁਸ਼ ਐ?
20,000 ਦੀ ਚੀਜ਼ ਮਿਲ ਗਈ ਮੇਰੀ। ਬਹੁਤ ਜ਼ਿਆਦਾ ਧੰਨਵਾਦ ਬੰਦੇ ਮਾਰਦਾ ਬਾਈ ਦਾ।
ਠੀਕ ਹੈ, ਸਹੀ ਐ। ਆ ਮਾਨਤਾ ਬੰਦੇ ਮਾਰਦੀ, ਉਸੇ ਨੂੰ ਦਿੰਨੇ ਆ।
ਕਿਵੇਂ ਚਾਚਾ, ਮਿਲ ਗਿਆ ਨਾ?
ਉਹ ਮਿਲ ਗਿਆ ਬੰਦੇ ਮਾਰਾ, ਆ ਚੱਕ ਉਹਦੀ ਮਾਨਤ।
ਧੰਨਵਾਦ ਬੇਈਮਾਨੀ ਕਰਨ ਵਾਸਤੇ।
ਬੇਈਮਾਨੀ
1000 ਰੁਪਏ ਦੀ ਗੱਲ ਹੋਈ ਸੀ ਨਾ ਅੱਡ, ਇਹ ਤਾਂ ਮੇਰੀ ਮਿਹਨਤ ਦੀ ਕਮਾਈ ਆ, ਉਹ ਵੀ ਦਿਓ।
ਹੋਈ ਸੀ। ਉਹ ਦਿੰਨੇ ਆ ਫਿਰ, ਸਬਰ ਵੀ ਕਰ ਯਾਰ।
ਉਹ ਦਿੰਨੇ ਆ, ਹੁਣ ਬੋਤਲ ਵੀ ਦੇਵਾਂਗੇ ਤੈਨੂੰ।
ਐਂ ਨਹੀਂ ਤਬਾਰ ਕਰਦਾ ਮੈਂ। ਬੋਤਲ ਕਿੱਥੇ ਮੇਰੀ?
ਉਹ ਠੇਕੇ ਤੋਂ ਲੈ ਕੇ ਦਿੰਨੇ ਆ।
ਉਹ ਦਿੰਨੇ ਆ ਭਰਾਵਾ, ਉਹ ਲੈ ਕੇ ਦੇਵਾਂਗੇ।
ਠੇਕੇ ਤੋਂ ਲੱਗੇ। ਮੈਂ ਦੱਸਾਂ ਚਾਚਾ, ਪੈਸੇ ਬਾਅਦ ਚ ਭਲਾ ਹੋ ਜਾਣ, ਆਧਾਰ ਹੋ ਜੇ, ਪਰ ਬੋਤਲ ਪਹਿਲਾਂ।
ਤੇਰੇ ਨਾਲ ਜਵਾਨ ਕੀਤੀ ਐ, ਲੈ ਕੇ ਦੇਵਾਂਗੇ, ਪੱਕੀ ਗੱਲ
ਪੱਕੀ ਗੱਲ ਆ?
ਪੱਕੀ ਗੱਲ ਆ,
ਐ,
ਮੁੱਕਰੀ ਨਾ।
ਜਮਾ ਨਹੀਂ ਮੁੱਕਰਦੇ।
ਜਮਾਂ ਨਹੀਂ ਮੁੱਕਰਦੇ।
ਚਲੋ
ਚਲੋ।
ਆ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਉਹ ਹੁਣ ਕੀ ਹੋ ਗਿਆ?
ਤੁਹਾਡਾ ਵੀ ਫੋਨ ਗਵਾਚ ਗਿਆ ਨਾ, ਮੈਨੂੰ ਦੱਸ ਦਿਓ ਜੀ। ਪਰ ਯਾਰ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਚੰਗਾ? ਪਤਾ ਨਹੀਂ ਕਿਹੋ ਜੀ ਬਣੀ ਆ, ਸ਼ੇਅਰ ਕਰ ਦਿਓ। <laughs> ਸਤਿ ਸ੍ਰੀ ਅਕਾਲ।
ਓਏ ਆ ਜਾ ਭਰਾਵਾ ਯਾਰ।